ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ ਜੀ। ਤੇ ਇੱਧਰ ਜੀ ਸੇਵਾ ਤੁਹਾਨੂੰ ਪਤਾ ਬੰਦ ਤੇ ਆਪਣੇ ਲਗਾਤਾਰ ਚੱਲ ਰਹੀ ਆ ਪਿੰਡ ਆਲੀ ਕਲਾਂ ਦੇ ਆਲੀ ਖੁਰਦ। ਉਸੇ ਤਰ੍ਹਾਂ ਹੀ ਅੱਜ ਫੇਰ ਦਿਨ ਦੀ ਜਿਹੜੀ ਸ਼ੁਰੂਆਤ ਹੋ ਗਈ ਆ। ਤੇ ਅੱਜ ਜਿਹੜਾ ਆਪਣਾ ਵੀਰ ਪਿੰਦੇ ਵਾਲਾ ਬੰਨ ਸੀ, ਉਹ ਜਿਹੜਾ ਕਿ ਇੱਕ ਵਾਰੀ ਮੰਨ ਲਓ ਬੰਨਤਾ ਵਾ, ਹੁਣ ਪਿੱਛੇ ਟਰਾਲੀਆਂ ਨੇ ਮਿੱਟੀ ਪਾਉਂਦੇ ਆ। ਜਿਹੜੀਆਂ ਅਸੀਂ ਪੋਕ ਲੈਣਾ ਵਾ, ਹੁਣ ਉਹ ਅੱਗੇ ਲਾਤੀਆਂ ਆਪਾਂ ਵੀਰ ਰੂਪ ਦੇ ਬੈਗ ਤੇ ਲਾਗੇ। ਉਹ ਬੰਨ ਮੰਨਣਾ ਜਿਹੜਾ ਸ਼ੁਰੂ ਕਰਤਾ ਅੱਜ। ਜਿਹੜਾ ਆਪਣਾ ਉੱਥੇ ਪੜਾਅ ਸੀ, ਜਿਹੜਾ ਤੰਬੂ ਸਭ ਜੋ ਵੀ ਸੀ, ਹੁਣ ਉਹ ਚੁੱਕ ਕੇ ਆਪਾਂ ਅੱਗੇ ਲਿਆਂਦਾ ਲੰਗਰ ਸਾਰਾ। ਤੇ ਬਾਕੀ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀ ਅਪਡੇਟ ਦੇਈ ਜਾਂਦੇ ਆ। ਸਿੰਘ ਸਾਰੇ ਪਿੰਡੋਂ ਪਹੁੰਚ ਗਏ ਆ ਲੰਗਰ ਪ੍ਰਸ਼ਾਦਾ ਲੈ ਕੇ। ਤੰਬੂ ਆਪਾਂ ਲੈ ਕੇ ਇੱਥੇ ਲਾਉਣੇ ਆ।
ਉਹ ਬੰਨ ਦਾ ਕੰਮ ਪੂਰਾ ਹੋ ਗਿਆ ਵਾ। ਜਿਹੜਾ ਵੀ ਆਪਣਾ ਇੱਥੇ ਘੱਟੋ ਘੱਟ ਇੱਕ ਕਿਲੋਮੀਟਰ ਦਾ ਬੰਨ ਸੀ, ਉਹ ਆਪਾਂ ਕੰਪਲੀਟ ਕਰਤਾ। ਅਠਾਰਾਂ ਫੁੱਟ ਦੇ ਕਰੀਬ ਘੱਟੋ ਘੱਟ ਚੌੜਾ ਕਰਤਾ। ਤੇ ਹੁਣ ਅੱਗੇ ਪੜਾਅ ਜਾ ਰਿਹਾ ਵਾ। ਸੰਤ ਬਾਬਾ ਬਲਵੀਰ ਸਿੰਘ ਜੀ ਦਾ ਜੋ ਤੰਬੂ ਆਪਾਂ ਨੂੰ ਮੁਹੱਈਆ ਕਰਾਇਆ ਗਿਆ ਸੀ, ਹੁਣ ਅਗਲੇ ਪੜਾਅ ਤੇ ਜਾ ਰਿਹਾ ਵਾ। ਤੇ ਸਿੰਘਾਂ ਦਾ ਜੋਸ਼ ਜਜ਼ਬਾ ਤੁਸੀਂ ਵੇਖ ਸਕਦੇ ਆ। ਤੇ ਤੋਲ ਕੇ ਹੀ ਲੈ ਗਏ ਆ। ਇਹ ਲੋਹੇ ਦਾ ਤੰਬੂ ਆ, ਘੱਟੋ ਘੱਟ ਇਹਦਾ weight ਲਾ ਲਈਏ ਵੀ। ਓ ਮੇਰੇ ਨਾਲ ਟਰੈਕਟਰ ਲੈ ਆਈ ਓਏ, ਟਰੈਕਟਰ ਲੈ ਆਈ। ਓਏ, ਇਹਦੇ ਉੱਤੋਂ ਪੈਰਾਸ਼ੂਟ ਬੰਦ ਆ ਜਾਂਦਾ ਓਏ। ਨਹੀਂ ਨਹੀਂ, ਬੰਦ ਤਾਂ ਨਹੀਂ ਹੋਏ ਨਾ ਵਾ ਕਿ ਨਹੀਂ ਹੁੰਦਾ? ਕੀ ਵਿਚਾਰ ਤੇਰੇ ਮੁੰਡਿਆ? ਤੇਰੇ ਕੀ ਵਿਚਾਰ ਆ ਤੰਬੂ ਬਾਰੇ? ਕੀ ਵਿਚਾਰ ਆ? ਦੱਸ ਯਾਰ, ਕੋ ਵਿਚਾਰ ਦੇ ਯਾਰ, ਐਨ ਮੂੰਹ ਕਰਕੇ ਵਿਚਾਰ ਦੇ ਕੋਈ।
ਚਾਰ
ਹਾਂ,
ਤੰਬੂ ਉੱਥੋਂ ਚੁੱਕ ਕੇ ਦੂਜੇ ਪੜਾਅ ਤੇ ਖੜਨ ਡਏ ਆ।
ਹਾਂ, ਤੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ? ਲੈ ਹੋ ਤੁਹਾਡੀ ਹੱਟ ਆ ਬੰਦੇ ਦੀਆਂ ਨਾ ਮੀਡੀਆ ਤੇ ਕੰਮ ਆਊਟ ਫੋਟ ਹੋ ਗਿਆ। ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਕੋਈ ਨਹੀਂ।
ਚਲੋ ਕੋਈ ਨਹੀਂ,
ਸਾਰਾ ਵਜਨ ਹੀ ਇਹ ਲੱਖੂ ਤੇ ਹੀ ਯਾਰ, ਸਾਰਾ ਵਜਨ ਲੋਡ ਲੱਖੂ ਤੇ ਹੀ। ਤੇ ਕੀ ਵਿਚਾਰ ਤੁਹਾਡੇ ਹੁਣ?
ਹੁਣ ਆਪਣੇ ਕੋਲੇ ਭਾਈ ਸਾਹਿਬ ਪਹੁੰਚ ਗਏ ਆ। ਅੱਜ ਇੱਥੇ ਆਪਾਂ ਪਕੌੜਿਆਂ ਦਾ ਜਿਹੜਾ ਲੰਗਰ ਲਾਵਾਂਗੇ।
ਆਲੂ, ਗੰਢਿਆਂ ਵਾਲੇ, ਬ੍ਰੈਡ, ਫਿੰਗਰ, ਸਾਰੇ ਪਕੌੜੇ ਅੱਜ ਮਿਸਤਰੀ ਸਾਹਿਬ ਅੱਜ ਆਪਣੇ ਹਲਵਾਈ ਸਾਹਿਬ ਪਹੁੰਚ ਗਏ ਆ। ਹਲਵਾਈ ਸਾਹਿਬ, ਅੱਜ ਕਾਹਦਾ ਕਾਹਦਾ ਲੰਗਰ ਲਾਉਣਗੇ ਅੱਜ?
ਅੱਜ ਅੱਜ ਮਿਕਸ ਪਕੌੜਾ ਬਣਾਵਾਂਗੇ।
ਹਾਂਜੀ।
ਆਲੂ ਭਰ ਕੇ ਬ੍ਰੈਡ ਤੇ ਜ਼ੋਰ ਪੈ ਗਿਆ ਤੇ ਟਿੱਕੀਆਂ ਵੀ।
ਅੱਛਾ ਜੀ। ਚਲੋ ਠੀਕ ਹੈ ਜੀ।
ਹਾਂਜੀ ਜੀ।
ਸਮਾਨ ਇੱਕ ਵਾਰੀ ਵੇਖ ਲਓ ਸਾਰਾ, ਅਸੀਂ ਚੱਲੇ ਸ਼ਹਿਰ, ਫਿਰ ਲੈ ਆਉਣੇ ਆ।
ਉਹ ਲੱਗਾ ਜੁਗਾੜ ਜੇ ਕਰਨ।
ਵੇਖ ਕੇ ਦੱਸ ਦੀ ਚੰਗਾ।
ਉਹ ਸੰਗਲ ਲੈ ਆਈਏ, ਸੰਗਲ ਪਾ ਲਾਂਗੇ ਸੈਂਟਰ 'ਚ ਤਾਂ ਚੁੱਕਿਆ ਨਾ ਹੋਵੇ।
ਹਾਂ, ਹੁਣ ਆਪਾਂ ਪਹੁੰਚੇ ਆ ਜੌਂਡੀਅਰ ਏਜੰਸੀ 'ਚ ਕਪੂਰਥਲੇ। ਇਹ ਜਿਹੜਾ ਟਰੈਕਟਰ ਆ ਇਕਵੰਜਾ ਤੀਹ, ਇੱਕ ਸੌ ਤੀਹ ਹਾਰਸ ਪਾਵਰ ਟਰੈਕਟਰ ਵਾ ਇਹ। ਇਹ ਅੱਜ ਇਹਨਾਂ ਦੇ ਇੱਥੇ ਆਪਣੇ ਲਾਂਚ ਕਰਨਾ ਸੀ, ਇਸ ਕਰਕੇ ਆਪਣੇ ਇੱਥੇ ਅੱਜ ਬੁਲਾਇਆ ਗਿਆ ਸੀ ਵੀਰ ਉਹਨਾਂ ਨੇ। ਤੇ ਅੱਜ ਆਪਾਂ ਇਹਦੀ ਇਸ ਟਰੈਕਟਰ ਦੀ ਟਰਾਈ ਲੈਨੇ ਆ ਤੇ ਫਿਰ ਤੁਹਾਨੂੰ ਟਰਾਈ ਲੈ ਕੇ ਦੱਸਦੇ ਆ ਇਹਦੇ ਵਿੱਚ ਕੀ ਖਾਸੀਅਤ ਆ। ਤੇ ਬਾਕੀ ਆਪਾਂ ਏਜੰਸੀ ਵਾਲਿਆਂ ਨੂੰ, ਮਾਲਕ ਨੂੰ ਮਿਲਦੇ ਆ ਤੇ ਬਾਕੀ ਫਿਰ ਤੁਹਾਨੂੰ ਬਾਅਦ ਅੰਦਰ ਜਾ ਕੇ ਸਾਰੀ ਡਿਟੇਲ ਦਿੰਦੇ ਆ। ਅੱਜ ਹੁਣ ਆਪਣੇ ਕੋਲੇ ਜੌਂਡੀਅਰ ਏਜੰਸੀ ਚੋਂ ਪਹੁੰਚੇ ਆ ਫੋਰਮੈਨ, ਇੱਕ ਆਪਣੇ ਟਰੈਕਟਰ ਦਾ ਸਰਵਿਸ ਕਰਨ ਲਈ ਤੇ ਇੱਕ ਇਹਦੇ ਸੀਲ ਪੈਣ ਲਈ। ਹੁਣ ਚੱਕੇ ਨੇ ਸੀਲਾਂ ਸੁਲਾਂ ਪਾ ਕੇ ਤੇ ਸਰਵਿਸ ਕਰਕੇ ਹੁਣ ਟਾਇਰ ਕੱਸਣਗੇ ਫੋਰਮੈਨ ਹੋਣੀ। ਦੋਵਾਂ ਟਰੈਕਟਰਾਂ ਦੀਆਂ ਸਰਵਿਸਾਂ ਕਰਕੇ ਇੱਕ ਸੀਲਾਂ ਵੱਢੀਆਂ ਗਈਆਂ ਰੇਤਾ ਵਿੱਚ ਤੇ ਸੀਲਾਂ ਬਦਲੀਆਂ ਵਾ। ਇੱਧਰ ਸਾਡੇ ਨਿੱਕੇ ਫੋਰਮੈਨ ਨੂੰ ਲੱਗੇ ਯਾਰ ਸਾਈਕਲ ਨੂੰ, ਇਹ ਵੀ ਜੌਂਡੀਅਰ ਲਸ਼ਕਾਉਂਦੇ ਆ ਆਪਦਾ। ਇਹ ਤੁਹਾਡਾ ਜੌਂਡੀਅਰ ਆ? ਚੰਗੀ ਤਰ੍ਹਾਂ ਮਾਰੋ, ਚੰਗੀ ਚੰਗੀ ਤਰ੍ਹਾਂ ਲਸ਼ਕਾਓ। ਇਹ ਆਪਣੇ ਕੋਲੇ ਗਲੀਸ ਵੀ ਕਰਨੀ ਇਹਨੂੰ, ਗਲੀਸ ਸਾਰੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਵੀਰ ਜ਼ਿਲ੍ਹਾ
ਸ਼ਹੀਦ ਭਗਤ ਸਿੰਘ ਨਗਰ,
ਨਵਾਂ ਸ਼ਹਿਰ ਤੋਂ ਵੀਰ ਜੀ ਆਏ ਨੇ।
ਪਿੰਡ ਆਲਾ ਚੌਰ।
ਸੋ ਇਹਨਾਂ ਵੀਰਾਂ ਨੇ ਸਾਨੂੰ ਡੀਜ਼ਲ ਵਾਸਤੇ ਪੱਚੀ ਹਜ਼ਾਰ ਰੁਪਏ ਦੀ ਸੇਵਾ ਕੀਤੀ ਆ। ਅਸੀਂ ਇਹਨਾਂ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਸ ਤਰ੍ਹਾਂ ਇੱਥੇ ਹਰ ਰੋਜ਼ ਹੀ ਸੰਗਤਾਂ ਸਾਡੇ ਕੋਲ ਇੱਥੇ ਸੇਵਾ ਕਰਨ ਵੀ ਆਉਂਦੀਆਂ, ਸਾਡੇ ਕੋਲੇ ਇੱਥੇ ਜਿਹੜੇ ਵੀਰ ਕੰਮ ਕਰਦੇ ਉਹ ਵੀ ਹਾਜ਼ਰ ਵਾ। ਸੋ ਅਸੀਂ ਇਹਨਾਂ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਇਸ ਪੂਰੀ ਇਮਾਨਦਾਰੀ ਦੇ ਨਾਲ ਪੂਰਾ ਇਸੇ ਬੰਨ ਦੇ ਉੱਤੇ ਡੀਜ਼ਲ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਪਈ ਉਹ ਹਿਸਾਬ ਨਾਲ ਅਸੀਂ ਇੱਥੇ ਵਰਤਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੋਲਦੇ ਵਿੱਚ ਜੀ।
ਧੰਨਵਾਦ ਜੀ।
ਨਹੀਂ ਬੋਲਣਾ, ਤੁਸੀਂ ਬੋਲੋ।
ਇਹ ਵੀਰ ਹੋਣੀ ਆਪਣੇ ਕੋਲੇ ਪਹੁੰਚੇ ਆ ਮਾਇਆ ਦੀ ਸੇਵਾ ਲੈ ਕੇ ਬੰਨ ਤੇ ਨਵੇਂ ਸ਼ਹਿਰ ਤੋਂ, ਪੱਚੀ ਹਜ਼ਾਰ ਰੁਪਏ ਆਪਾਂ ਨੂੰ ਦੇ ਕੇ ਚੱਲੇ ਡੀਜ਼ਲ ਵਾਸਤੇ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਸੰਗਤਾਂ ਅੱਜ ਪਕੌੜੇ ਛਕ ਰਹੀਆਂ ਵਾ ਤੇ ਬੋਰੇ ਭਰ ਭਰ ਕੇ ਕਰੇਟ ਜਿਹੜੇ ਲਾਉਂਦੇ ਆ, ਚਾਹ ਪਕੌੜੇ ਚੱਲ ਰਹੇ ਆ।
ਮਾਣੇ ਚੱਲ ਯਾਰ।
ਖਾਓ ਖਾਓ, ਜਿੰਨੇ ਮਰਜ਼ੀ ਖਾਓ, ਖਾਣ ਨੂੰ ਕੱਢੇ ਆਪਾਂ। ਇਹ ਜਿਹੜਾ ਆਪਣੇ ਵੀਰ ਰੂਪ ਚੰਬੇ ਵਾਲੇ, ਉਹਨਾਂ ਦੇ ਜਿਹੜੇ ਤੋੜ ਹੋਇਆ ਬੈਗ ਦੇ ਸਾਹਮਣੇ, ਉਹ ਜਿਹੜਾ ਬੰਨ ਅੱਜ ਬਣਾਉਣਾ ਸ਼ੁਰੂ ਕੀਤਾ ਮਸ਼ੀਨਾਂ ਦੇ ਨਾਲ। ਇੱਕ ਵਾਰੀ ਬੰਨ ਲਾਤਾ ਵਾ, ਫਿਰ ਕੱਲ੍ਹ ਨੂੰ ਦੁਬਾਰਾ ਡਬਲ ਬੰਨ ਕਰਾਂਗੇ ਮਸ਼ੀਨਾਂ ਨਾਲ, ਡਬਲ ਮਿੱਟੀ ਉੱਚਾ ਕਰਾਂਗੇ ਹੋਰ ਤੇ ਨਾਲੇ ਉੱਤੇ ਮਸ਼ੀਨਾਂ ਚੜ੍ਹ ਕੇ ਇਹਨੂੰ ਚੌੜਾ ਕਰੀ ਜਾਵਾਂਗੇ। ਹੁਣ ਆਪਾਂ ਚੱਲੇ ਮਸ਼ੀਨਾਂ ਦੇ ਵਾਸਤੇ ਪਾਣੀ ਲੈ ਕੇ, ਪਾਣੀ ਮੰਗਣ ਦੇ ਮੁੰਡੇ ਨਾਲ ਆਪਣੇ ਛੋਟੇ ਬੱਚੇ। ਇੱਥੋਂ ਜਿਹੜਾ ਦਰਿਆ ਵਾ ਘੱਟੋ ਘੱਟ ਵੀ ਨਾ ਸੱਤ ਅੱਠ ਕਿੱਲੇ ਦੂਰ ਹੀ ਇੱਥੋਂ ਜਿੱਥੇ ਖਲੋਤੇ ਆਪਾਂ। ਤੇ ਤੁਸੀਂ ਵੇਖ ਸਕਦੇ ਇੱਥੋਂ ਬਿਲਕੁਲ ਜਿਹੜੀ ਬੈਗ ਆ ਨਾ ਵਾਲੀ, ਇਹ ਬੈਗ ਤੋਂ ਜਿਹੜਾ ਦਸ ਕਿੱਲੇ ਬੰਨ ਹਟਵਾਂ ਦੂਰ ਹੀ ਬੈਗ ਦੀ ਬਿਲਕੁਲ ਦਰਿਆ ਜਿਹੜਾ ਲਾਗੇ ਆ ਗਿਆ ਵਾ। ਤੇ ਐਰਕ ਜਿੰਨੀ ਢਾਹ ਬਹੁਤ ਜ਼ਿਆਦਾ ਲਾਈ ਐਰਕੀ ਦਰਿਆ ਨੇ, ਵੱਢ ਵੱਢ ਕੇ ਪੈਲੀ ਸਾਰੀ ਮੰਨ ਲਓ ਐਂ ਤੁਰਿਆ ਤੇ ਪਰਲੀ ਸਾਈਡ ਜਿਹੜਾ ਬਰੇਤਾ ਪਾਤਾ ਸਾਰੇ ਨੇ, ਬਹੁਤ ਜ਼ਿਆਦਾ ਨੁਕਸਾਨ ਕੀਤਾ ਐਰਕੀ। ਸਾਰਾ ਨਕਸ਼ਾ ਹੀ ਮੰਡ ਦਾ ਬਦਲ ਘੱਤਿਆ। ਹੁਣ ਜਿਹੜੀਆਂ ਮਸ਼ੀਨਾਂ ਤਿੰਨ ਲੱਗੀਆਂ ਪੁੱਗ ਲੈਣਾ। ਆ ਵੀਰ ਆਪਣੇ ਬੈਗ ਆ, ਇੱਥੋਂ ਜਿਹੜਾ ਬੰਨ ਸੀ ਦਸ ਕਿੱਲੇ ਦੂਰ ਹੀ ਬੰਨ। ਤੁਸੀਂ ਵੇਖ ਸਕਦੇ ਹੋ ਹੁਣ ਮੇਰੇ ਹਿਸਾਬ ਨਾਲ ਬਿਲਕੁਲ ਲਾਗੇ ਹੀ ਆ ਗਿਆ ਦਰਿਆ। ਤੇ ਹੁਣ ਜਿਹੜਾ ਬੰਨ ਹੈ ਵੀਰ ਦੀ ਬੈਗ ਦੇ ਨਾਲ ਬਿਲਕੁਲ ਲਾਉਣ ਲੱਗੇ ਆ, ਕਿਉਂਕਿ ਜੇ ਜ਼ਿਆਦਾ ਕੰਢੇ ਤੇ ਲਾਉਣੇ ਆ ਤੇ ਫੇਰ ਬੰਨ ਨੂੰ ਖਤਰਾ ਵਾ, ਫਿਰ ਬੰਨ ਢਾਉਂਦਾ ਵਾ। ਤੇ ਅੱਜ ਜਿਹੜਾ ਦੱਸਣ ਦਿਆ ਕਿ ਬਿਆਸ ਦਰਿਆ ਵਿੱਚ ਪਾਣੀ ਪੰਜਾਹ ਹਜ਼ਾਰ ਕਿਊਸਕ ਪਾਣੀ ਅੱਜ ਫੇਰ ਜਿਹੜਾ ਛੱਡਿਆ ਵਾ।
ਇੱਥੋਂ ਜਿਹੜਾ ਵੀਰ ਪਿੰਦੇ ਦੀ ਬੈਗ ਕੋਲੋਂ ਟੁੱਟਾ ਬੰਨ ਸਾਰਾ ਬੰਨਤਾ ਬੰਨ, ਤੁਸੀਂ ਦੇਖ ਸਕਦੇ ਆ। ਤੇ ਆ ਜਿਹੜੀ ਪੈਲੀ ਆ ਨਾ ਆਹ ਵਾਲੀ, ਸੱਤ ਤੋਂ ਅੱਠ ਕਿੱਲੇ ਪੈਲੀ ਢਹਿ ਗਈ ਸਾਰੀ। ਇੱਥੋਂ ਇੰਨੀ ਦੂਰ ਮਤਲਬ ਇੰਨੇ ਇੰਨਾ ਥਾਂ ਬਚਿਆ ਬਸ ਅੱਠਾਂ ਕਿੱਲਿਆਂ ਵਿੱਚੋਂ, ਬਿਲਕੁਲ ਬੰਨ ਦੇ ਨਾਲ ਆ ਗਿਆ ਦਰਿਆ ਇੱਥੋਂ ਵੀ। ਤੇ ਹੁਣ ਆਪਾਂ ਕਰੇਟ ਲਾ ਲਾ ਕੇ ਨਾ ਇੱਦਾਂ ਬੋਰੀ ਤੇ ਨੋਚਾਂ ਲਾ ਕੇ ਪਾਣੀ ਦਾ ਜਿਹੜਾ ਵਹਾਅ ਵਾ ਪਰੇ ਨੂੰ ਕਰਾਂਗੇ, ਮੋੜਾਂਗੇ ਕਿ ਜਿਹੜੀ ਪੈਲੀ ਮੰਨ ਲਓ ਹੁਣ ਨਾ ਢਹਿਵੇ, ਜਿਹੜਾ ਬੰਨ ਵੀ ਆਪਣਾ ਬਚਿਆ ਰਵੇ। ਹੁਣ ਆਪਾਂ ਆਪਣੇ ਬੋਟ ਦਾ ਲਾਉਣੇ ਇੰਜਣ, ਇਹਦਾ ਇੰਜਣ ਲਾ ਕੇ ਲੈ ਜਾਂਦੇ ਘਰ ਨੂੰ, ਕਿਉਂਕਿ ਕਿਸੇ ਜਵਾਕ ਜਵੂਕ ਲੱਤਾਂ ਬੜੀਆਂ ਕਰਦੇ ਆ, ਉਹਨੇ ਕੋਈ ਨਿਆਣਾ ਸਿਆਣਾ ਕੋਈ ਜਵਾਕ ਐਵੇਂ ਡੁੱਬ ਡੱਬ ਜਾਊਗਾ। ਤੇ ਇੰਜਣ ਲਾ ਕੇ ਤੇ ਲੈ ਜਾਂਦੇ ਆਪਾਂ, ਸਵੇਰੇ ਫੇਰ ਲਾ ਕੇ ਫਿੱਟ ਕਰ ਦਾਂਗੇ।